ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜੀ P triple S C board ਨੇ ਕੌਂਸਲਿੰਗ ਲਈ ਬੱਚਿਆਂ ਨੂੰ ਸੱਦਿਆ ਹੈ, ਠੀਕ ਹੈ। ਕਿਹੜੀ ਪੋਸਟ ਦੇ ਬੱਚੇ ਆ ਜੀ, ਠੀਕ ਹੈ, ਚਲੋ ਚੈੱਕ ਕਰਦੇ ਹਾਂ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਜਾਂ P triple S B board ਦਾ ਕੋਈ ਵੀ ਨੋਟੀਫਿਕੇਸ਼ਨ ਆਪਣੇ ਫੋਨ ਤੇ ਇਦਾਂ ਹੀ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੋਸਤੋ, ਇਹ ਹੈ ਜੀ ਐਡਵਰਟਾਈਜ਼ ਚੌਦਾਂ ਆਫ ਦੋ ਹਜ਼ਾਰ ਬਾਈ, ਠੀਕ ਹੈ ਜੀ। ਵਿਗਿਆਨਿਕ ਸਹਾਇਕ ਦੀਆਂ ਉੱਨੀ ਅਸਾਮੀਆਂ ਲਈ ਲਿਖਤੀ ਪ੍ਰੀਖਿਆ ਵਿੱਚ ਮੈਰਿਟ ਵਿੱਚ ਆਏ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਹੇਠ ਦਰਸਾਏ ਅਨੁਸਾਰ ਕੌਂਸਲਿੰਗ ਲਈ ਦਫ਼ਤਰ ਅਧੀਨ ਸੇਵਾਵਾਂ ਚੋਣ ਬੋਰਡ, ਸੈਕਟਰ ਅਠਾਹਠ, ਐਸਏਐਸ ਨਗਰ, ਮੋਹਾਲੀ ਵਿਖੇ ਹਾਜ਼ਰ ਹੋਣ, ਠੀਕ ਹੈ ਜੀ। ਬਈ ਉਹਨਾਂ ਨੇ ਟਾਈਮ ਦਿੱਤਾ ਜੀ, ਮਿਤੀ ਹੈ ਪੱਚੀ ਸੱਤ ਦੋ ਹਜ਼ਾਰ ਚੌਵੀ ਨੂੰ ਸਵੇਰੇ ਦਸ ਵਜੇ, ਠੀਕ ਹੈ। ਇੱਕ ਵਿਸ਼ੇਸ਼ ਕਥਨ 'ਚ ਲਿਖਿਆ ਜੀ, ਮਿਤੀ ਅਠਾਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਹੋਈ ਕੌਂਸਲਿੰਗ ਦੌਰਾਨ ਗੈਰ ਹਾਜ਼ਰ ਰਹੇ ਉਮੀਦਵਾਰਾਂ ਨੂੰ ਕੌਂਸਲਿੰਗ ਲਈ ਸੱਦਾ ਦਿੱਤਾ ਜਾਂਦਾ, ਵੀ ਜਿਹੜੇ ਅਠਾਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਐਬਸੈਂਟ ਤੇ ਨਾ, ਉਹਨਾਂ ਨੂੰ ਵੀ ਦੁਬਾਰੇ ਮੌਕਾ ਦਿੱਤਾ ਜਾਂਦਾ ਹੈ, ਠੀਕ ਹੈ ਦੋਸਤੋ। ਤੇ ਤੀਜਾ ਲਿਖਿਆ ਜੀ ਉਹਨਾਂ ਨੇ, ਉਮੀਦਵਾਰ ਕੌਂਸਲਿੰਗ ਤੇ ਹਾਜ਼ਰ ਹੋਣ ਸਮੇਂ ਐਨੈਕਚਰ ਏ, ਐਨੈਕਚਰ ਬੀ ਤੇ ਐਨੈਕਚਰ ਸੀ ਨੱਥੀ ਪਰਫਾਰਮੇ ਭਰ ਕੇ ਪੇਸ਼ ਹੋਣਗੇ, ਠੀਕ ਹੈ ਜੀ। ਕਿਹੜੇ ਆ ਉਹ ਵੀ ਚੈੱਕ ਕਰਾ ਦਿੰਦੇ ਆ ਤੁਹਾਨੂੰ। ਤੇ ਐਨੈਕਚਰ ਡੀ ਦੇ ਦਰਸਾਏ ਅਨੁਸਾਰ ਆਪਣੇ ਫਾਈਲ ਨੂੰ ਤਿਆਰ ਕਰਨਾ ਜੀ ਤੁਸੀਂ, ਠੀਕ ਹੈ ਜੀ। ਆਹ ਐਨੈਕਚਰ ਏ ਆ ਗਿਆ ਜੀ ਤੁਹਾਡਾ, ਥੋੜ੍ਹਾ ਸ਼ਾਰਟ ਕਰ ਦਿਆਂ, ਚੈੱਕ ਕਰੋ, ਇਸ ਨੂੰ ਭਰ ਕੇ ਲੈ ਕੇ ਜਾਣਾ ਤੁਸੀਂ, ਠੀਕ ਹੈ ਜੀ। ਐਨੈਕਚਰ ਬੀ ਆ ਗਿਆ, ਅੱਗੇ ਸੀ ਆ ਗਿਆ। ਤੇ ਬਾਕੀ ਆਪਣੀ ਤੁਸੀਂ ਫਾਈਲ ਤਿਆਰ ਕਰਨੀ ਹੈ, ਜਿਸ ਜਿਸ ਹਿਸਾਬ ਨਾਲ ਇਹ ਕਰਿਆ ਉਸ ਹਿਸਾਬ ਨਾਲ ਤੁਸੀਂ ਆਪਣੇ ਡਾਕੂਮੈਂਟ ਸੈੱਟ ਕਰਨੇ ਆ ਦੋਸਤੋ, ਠੀਕ ਹੈ ਜੀ। ਸਾਰਾ ਕੁਛ ਭਰ ਕੇ ਲੈ ਕੇ ਜਾਣਾ। ਇਹ ਸੀ। ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦੇਣਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਇਦਾਂ ਕਿਸੇ ਵੀ ਗਵਰਨਮੈਂਟ ਜੌਬ ਦੇ ਨੋਟੀਫਿਕੇਸ਼ਨ ਵਾਸਤੇ ਜਾਂ P triple S B board ਦੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ ਜੀ।